ਮੀਡੀਆ ਵਾਲਿਆਂ ਦਾ, ਮੇਰਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਦੀ ਨਾਲ ਆਪਾਂ ਬੈਠੇ ਹਾਂ ਮਾਰਕੀਟ ਕਮੇਟੀ ਦੇ ਵਿੱਚ, ਸਾਡੇ ਸੈਕਟਰੀ ਸਾਹਿਬ ਨੇ, ਖਹਿਰਾ ਸਾਹਿਬ ਬੈਠੇ ਨੇ। ਨਾਲ ਹੀ ਮੇਰੀ ਹਲਕਾ ਬਾਘਾ ਪੁਰਾਣਾ ਦੀ ਸਮੁੱਚੀ ਸਾਡੀ ਜਿਹੜੀ ਟੀਮ ਆ, ਸਤਿਕਾਰਤ ਨੇ ਸਾਰੇ, ਮੇਰੇ ਤੋਂ ਵੱਡੇ ਨੇ ਸਾਰੇ, ਮੇਰੇ ਨਾਲ ਬੈਠੇ ਨੇ। ਮੇਰੇ ਬਲਾਕ ਪ੍ਰਧਾਨ ਸਾਡੇ ਮਾਸਟਰ ਕਪਤਾਨ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਮੋਗਾ, ਜਿਨ੍ਹਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ ਆਉਣ ਵਾਲੇ ਸਮੇਂ 'ਚ, ਨਾਲ ਮੇਰੇ ਪ੍ਰੇਮ ਸਿੰਘ ਨੱਥੂ ਵਾਲਾ, ਸਰਦਾਰ ਬੇਅੰਤ ਸਿੰਘ ਜੀ ਖਾਲਸਾ, ਮਾਸਟਰ ਮਨਜੀਤ ਸਿੰਘ ਜੀ, ਹੋਰ ਵੀ ਸਾਡੀ ਸਾਰੀ, ਮੈਂ ਸਾਰਿਆਂ ਦਾ ਨਾਂ ਲਵਾਂ ਤਾਂ ਲੰਬਾ ਹੋ ਜਾਊਗਾ। ਜਿਸ ਮਕਸਦ ਦੇ ਵਿੱਚ ਅੱਜ ਆਪਾਂ ਬੜੇ ਅਸੀਂ ਜਲਦੀ ਦੇ ਵਿੱਚ, ਸ਼ੋਰਟ ਟਾਈਮ ਦੇ ਵਿੱਚ ਇੱਕ ਤੁਹਾਨੂੰ ਬੁਲਾਇਆ ਵੀ ਆ, ਤੁਹਾਨੂੰ ਤਕਲੀਫ ਦਿੱਤੀ ਆ। ਲਗਭਗ ਸਾਡੇ ਕੋਲ ਜਿਹੜੇ ਮੇਰੇ ਕੋਲ ਸਾਹਮਣੇ ਪੇਜ ਨੇ, ਇਹ ਮਾਰਕੀਟ ਕਮੇਟੀ ਬਾਘਾ ਪੁਰਾਣਾ ਦੇ ਜਿਹੜੇ ਸਾਡੇ ਫੰਡ ਸੀ, ਉਹ ਅਸੀਂ ਰਿਲੀਜ਼ ਕਰਨ ਲੱਗੇ ਆ। ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਸੀਗੀਆਂ, ਜਿਹੜੀਆਂ ਮਾਰਕੀਟ ਕਮੇਟੀ ਤੋਂ ਬਣਦੀਆਂ ਨੇ, ਉਹ ਅਸੀਂ ਫੰਡ ਅੱਜ ਲਗਭਗ ਸਾਡੇ ਕੋਲ ਪੰਦਰਾਂ ਮੇਨ ਮੇਨ ਸੜਕਾਂ ਆਪਣੇ ਹਲਕੇ ਦੀਆਂ, ਜਿਹਦੀ ਲਗਭਗ ਨੌਂ ਕਰੋੜ ਦੇ ਨੇੜ ਤੇੜ ਪੂਰੀ ਕੀਮਤ ਬਣਦੀ ਆ, ਉਹ ਬਣ ਗਈਆਂ। ਨਾਲ ਸਾਡੇ ਕੋਲ ਅੱਠ ਕੰਮ ਨੇ ਮੰਡੀਆਂ ਦੇ, ਜਿਨ੍ਹਾਂ ਪਿੰਡਾਂ ਦੇ ਵਿੱਚ ਮੰਡੀਆਂ ਬਣਨ ਦੀ ਜ਼ਰੂਰਤ ਸੀ ਜਾਂ ਸ਼ੈੱਡ ਚਾਹੀਦੇ ਸੀ ਜਾਂ ਹੋਰ ਕੋਈ ਵੀ ਲੋੜਵੰਦ ਸੀ, ਲਗਭਗ ਸਾਢੇ ਚਾਰ ਕਰੋੜ ਰੁਪਇਆ ਉਹਨਾਂ ਦਾ ਜਿਹੜਾ ਮਨਜ਼ੂਰ ਹੋਇਆ ਸੀ, ਉਹਨਾਂ ਦੇ ਟੈਂਡਰ ਲੱਗ ਗਏ ਆ ਤੇ ਉਹਨਾਂ ਦਾ ਕੁਛ ਪਿੰਡਾਂ ਦੇ ਵਿੱਚ ਕੰਮ ਚੱਲ ਪਿਆ, ਸ਼ੁਰੂ ਹੋ ਗਿਆ। ਤੇ ਅਸੀਂ ਵਿਧਾਨ ਸਭਾ ਦੇ ਸੈਸ਼ਨ ਕਰਕੇ ਇਹ ਪ੍ਰੈਸ ਕਾਨਫਰੰਸ ਕਰਨ ਨੂੰ ਲੇਟ ਹੋ ਗਏ ਸੀ। ਦੋ ਚੀਜ਼ਾਂ ਮੈਂ ਤੁਹਾਨੂੰ ਧਿਆਨ 'ਚ ਲਿਆ ਦਿਆਂ। ਇੱਕ ਤਾਂ ਇਹ ਵੀ ਜਦੋਂ ਗੱਲ ਚੱਲਦੀ ਆ ਕਿਤੇ ਤਾਂ ਉਦੋਂ ਕਹਿੰਦੇ ਆ ਵੀ ਮੁਰੰਮਤ ਦੇ ਨੀਂਹ ਪੱਥਰ ਕਿਵੇਂ ਰੱਖੇ ਜਾਂਦੇ ਨੇ। ਆਮ ਤੌਰ ਤੇ ਲੋਕ ਕਹਿੰਦੇ ਨੇ, ਲੋਕ ਨਹੀਂ ਕਹਿੰਦੇ, ਲੀਡਰ ਕਹਿੰਦੇ ਨੇ ਦੂਜੀਆਂ ਪਾਰਟੀਆਂ ਦੇ। ਤਾਂ ਮੈਂ ਇੱਕ ਕਲੀਅਰ ਕਰ ਦਿਆਂ ਵੀ ਮੁਰੰਮਤ ਕਿਹੜੀ ਹੁੰਦੀ ਆ, ਨਵੀਆਂ ਸੜਕਾਂ ਕਿਹੜੀਆਂ ਹੁੰਦੀਆਂ ਨੇ ਤੇ ਪੈਚ ਵਰਕ ਕਿਹੜਾ ਹੁੰਦਾ ਏ। ਜਿਹੜੀ ਸੜਕ ਪਹਿਲਾਂ ਕੱਚੀ ਆ, ਕੱਚਾ ਰਸਤਾ ਏ ਜਾਂ ਖੇਤਾਂ ਦੇ ਵਿੱਚ ਆ, ਜਦੋਂ ਉਹਨੂੰ ਪਾਸ ਕਰਕੇ ਆਪਾਂ ਉਹਦੇ ਤੇ ਨਵੀਂ ਸੜਕ ਬਣਾਉਂਦੇ ਆ ਜਾਂ ਨਵਾਂ ਰੂਟ ਕੱਢਦੇ ਆ, ਤਾਂ ਉਹਨੂੰ ਨਵੀਂ ਸੜਕ ਬੋਲਦੇ ਨੇ। ਜਿਹੜੀਆਂ ਸਾਡੀਆਂ ਸੜਕਾਂ ਪੁਰਾਣੀਆਂ ਬਣੀਆਂ ਹੋਈਆਂ ਨੇ, ਤਾਂ ਉਹਨਾਂ ਦੀ ਹਰ ਪੰਜ ਸਾਲ ਬਾਅਦ ਰਿਪੇਅਰ ਹੁੰਦੀ ਆ। ਸਰਕਾਰ ਨੇ ਉਹ ਦੁਬਾਰਾ ਨਵੀਆਂ ਬਣਾਉਣੀਆਂ ਹੁੰਦੀਆਂ। ਰਿਪੇਅਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਭਾਈ ਤੁਸੀਂ ਥੋੜ੍ਹਾ ਥੋੜ੍ਹਾ ਟੋਟਾ ਨਹੀਂ ਕਰਨਾ ਹੁੰਦਾ, ਤੁਸੀਂ ਉਹ ਸਾਰੀ ਦੀ ਸਾਰੀ ਸੜਕ ਡਿਮੋਲਿਸ਼ ਕਰਕੇ ਸਾਰੀ ਦੀ ਸਾਰੀ ਸੜਕ ਦੇ ਉੱਪਰ ਦੁਬਾਰਾ ਫਿਰ ਵੱਟੇ ਪਾ ਕੇ, ਦੁਬਾਰਾ ਫਿਰ ਪ੍ਰੀਮਿਕਸ ਪਾ ਕੇ ਦੁਬਾਰਾ ਨਵੀਂ ਸੜਕ ਬਣਨੀ ਹੁੰਦੀ ਆ। ਦੂਜੇ ਨੰਬਰ ਦੀ ਸੜਕ ਇਹ ਹੁੰਦੀ ਆ। ਜਿਹੜਾ ਪੈਚ ਵਰਕ ਹੁੰਦਾ, ਪੈਚ ਵਰਕ ਇਹ ਹੁੰਦਾ ਵੀ ਤੁਹਾਡੀ ਉਹ ਰੋਡ ਦੇ ਵਿੱਚ ਜਿੱਥੇ ਜਿੱਥੇ ਟੋਏ ਪੈ ਗਏ, ਬਸ ਤੁਸੀਂ ਇਕੱਲੇ ਉਹ ਟੋਏ ਹੀ ਭਰਨੇ ਨੇ, ਉਹਨੂੰ ਪੈਚ ਵਰਕ ਕਿਹਾ ਜਾਂਦਾ। ਤਾਂ ਪਿਛਲੇ ਦਿਨੀ ਜਿਹੜੀ ਪੀ ਡਬਲਿਊ ਡੀ ਵੱਲੋਂ ਮੰਤਰੀ ਸਾਹਿਬ ਹਰਭਜਨ ਸਿੰਘ ਈ ਟੀ ਓ ਆਏ, ਤਾਂ ਉਹਨਾਂ ਨੇ ਜਿਹੜੀ ਸੜਕ ਦਾ ਉਦਘਾਟਨ ਕੀਤਾ, ਹਾਂ ਉਹ ਨਾਂ ਦੇ ਵਿੱਚ ਜ਼ਰੂਰ ਮੁਰੰਮਤ ਲਿਖਿਆ ਜਾਊਗਾ, ਪਰ ਜਿਹੜੀ ਉਹ ਸੜਕ ਨਵੀਂ ਬਣਨੀ ਆ ਸਾਰੀ।
ਬਿਲਕੁਲ ਨਵੀਂ ਬਣੂਗੀ, ਉਹਦੇ ਤੇ ਕੋਈ ਪੈਚ ਵਰਕ ਨਹੀਂ ਹੋਊਗਾ। ਤਾਂ ਮੈਂ ਇਹੀ ਦੱਸਣਾ ਚਾਹੁੰਦਾ, ਪੈਚ ਵਰਕ ਤੇ ਨਵੀਂ ਸੜਕ ਦੇ ਵਿੱਚ ਤੇ ਮੁਰੰਮਤ ਦੇ ਵਿੱਚ ਤਿੰਨ ਚੀਜ਼ਾਂ ਦਾ ਫਰਕ ਆ। ਆਮ ਤੌਰ ਤੇ ਜਿਹੜੀ ਸਰਕਾਰ ਹੁੰਦੀ ਆ, ਸਰਕਾਰ ਨੜਿਨਵੇਂ ਪਰਸੈਂਟ ਸੜਕਾਂ ਦੀ ਮੁਰੰਮਤ ਕਰਦੀ ਆ ਤੇ ਪੰਜਾਹ ਪਰਸੈਂਟ ਦੀ ਪੈਚ ਵਰਕ ਕਰਦੀ ਆ, ਤੇ ਜਿਹੜੀਆਂ ਨਵੀਆਂ ਸੜਕਾਂ ਹੁੰਦੀਆਂ ਨੇ ਕਿਸੇ ਵੀ ਇਲਾਕੇ ਦੇ ਵਿੱਚ, ਰੋਡ ਦੇ ਵਿੱਚ, ਉਹ ਬਹੁਤ ਰੇਅਰ ਚਾਂਸ ਹੁੰਦੇ ਨੇ, ਨਿਕਲਦੀਆਂ ਨੇ, ਬਟ ਇੰਨੀਆਂ ਜ਼ਿਆਦਾ ਨਹੀਂ ਨਿਕਲਦੀਆਂ। ਤਾਂ ਇੱਕ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ ਸੀ। ਦੂਜੀ ਗੱਲ, ਜਿਹੜੀ ਮਾਰਕੀਟ ਕਮੇਟੀ ਦੇ ਫੰਡ ਨੇ, ਇਹ ਸਾਡੇ ਲੋਕਾਂ ਦੇ ਫੰਡ ਹੁੰਦੇ ਨੇ। ਜਿਹੜੀ ਫਸਲ ਆਪਾਂ ਮੰਡੀਆਂ ਦੇ ਵਿੱਚ ਵੇਚਦੇ ਆ, ਉਹਦਾ ਤਿੰਨ ਪਰਸੈਂਟ ਮਾਰਕੀਟ ਕਮੇਟੀ ਫੀਸ ਹੁੰਦੀ ਆ ਤੇ ਤਿੰਨ ਪਰਸੈਂਟ ਆਰ ਡੀ ਐਫ fund ਹੁੰਦੇ ਨੇ। ਤਾਂ ਜਿਹੜੀ ਸਾਡੀ ਪੰਜਾਬ ਸਰਕਾਰ ਕੋਲ ਜਿਹੜੀਆਂ ਮਾਰਕੀਟ ਕਮੇਟੀਆਂ ਦਾ ਪੈਸਾ ਸੀਗਾ, ਉਹ ਉਹਨਾਂ ਨੂੰ ਪੰਜਾਬ ਸਰਕਾਰ ਨੇ ਮਾਨਤਾ ਦੇਤੀ ਆ ਵੀ ਤੁਸੀਂ ਸੜਕਾਂ ਬਣਾਓ। ਉਹਦੇ ਵਿੱਚ ਲਗਭਗ ਆਪਾਂ ਨੂੰ ਬਾਰਾਂ ਕਰੋੜ ਰੁਪਈਆ ਆਇਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਨੌਂ ਕਰੋੜ ਸੜਕਾਂ ਵਾਸਤੇ, ਸਾਢੇ ਚਾਰ ਕਰੋੜ ਰੁਪਈਆ ਮੰਡੀਆਂ ਵਾਸਤੇ। ਸਾਡੇ ਕੋਲ ਪੁਰਾਣਾ ਡੇਢ ਕਰੋੜ ਪਿਆ ਸੀ, ਉਹ ਅਸੀਂ ਵਿੱਚ ਐਡ ਕੀਤਾ ਹੈ। ਤੇ ਦੂਜੀ ਜਿਹੜਾ ਆਰ ਡੀ ਐਫ ਦਾ ਪੈਸਾ, ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਉਹ ਹਰ ਸਟੇਜ ਤੇ ਗੱਲ ਕਰਦੇ ਨੇ, ਉਹ ਵੀ ਤਿੰਨ ਪਰਸੈਂਟ ਮਾਰਕੀਟ ਕਮੇਟੀਆਂ ਦਾ ਪੈਸਾ ਹੁੰਦਾ ਜਿਹੜਾ ਸੈਂਟਰ ਨੇ ਰੋਕਿਆ ਹੋਇਆ। ਲਗਭਗ ਪਚਵੰਜਾ ਸੌ ਕਰੋੜ ਰੁਪਇਆ, ਪੰਜ ਹਜ਼ਾਰ ਕਰੋੜ ਰੁਪਇਆ ਆਰ ਡੀ ਐਫ ਦਾ, ਉਸ ਤੋਂ ਬਾਅਦ ਤਿੰਨ ਹਜ਼ਾਰ ਕਰੋੜ ਰੁਪਇਆ ਹੋਰ, ਅੱਠ ਸਾਢੇ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਸੈਂਟਰ ਤੋਂ ਰੁਕਿਆ ਹੋਇਆ। ਤਾਂ ਮੈਂ ਦੱਸਣਾ ਇਹ ਚਾਹੁੰਦਾ ਕਿ ਜੇਕਰ ਉਹ ਫੰਡ ਵੀ ਸਾਨੂੰ ਆਰ ਡੀ ਐਫ ਦੇ ਫੰਡ ਮਿਲ ਜਾਂਦੇ ਨੇ, ਤਾਂ ਜਿੰਨੀਆਂ ਅਸੀਂ ਇਹ ਬਾਰਾਂ ਪੰਦਰਾਂ ਕਰੋੜ ਰੁਪਇਆ ਲਾ ਰਹੇ ਹਾਂ, ਤਾਂ ਸਾਡੇ ਕੋਲ ਇੰਨੇ ਹੀ ਪੈਸੇ ਉਹ ਵੀ ਆ ਜਾਣਗੇ। ਫਿਰ ਅਸੀਂ ਉਹਨਾਂ ਬਾਰੇ ਵੀ ਗੱਲ ਕਰਾਂਗੇ। ਤਾਂ ਕਰਕੇ ਅਸੀਂ ਹਰ ਇੱਕ ਸਟੇਜ ਤੇ, ਹਰ ਇੱਕ ਪ੍ਰੋਗਰਾਮ ਤੇ ਇਹ ਗੱਲ ਕਹਿੰਦੇ ਆ ਵੀ ਸੈਂਟਰ ਨੇ ਸਾਡੇ ਫੰਡ ਰੋਕੇ ਹੋਏ ਨੇ। ਤੇ ਮੈਂ ਕਾਰਨ ਦੱਸਾਂ ਤਾਂ ਲੰਬਾ ਹੋ ਜੂ, ਪਰ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦਿੰਦਾ। ਸੈਂਟਰ ਨੇ ਇਹ ਇਲਜ਼ਾਮ ਲਾਇਆ ਵੀ ਜਿਹੜੇ ਤੁਸੀਂ ਫੰਡ ਪਿਛਲੀ ਵਾਰ ਤੁਹਾਨੂੰ ਦਿੱਤੇ ਸੀ, ਉਹ ਤੁਸੀਂ ਗਲਤ ਵਰਤ ਲਏ। ਹੁਣ ਗਲਤ ਕਿਹਨੇ ਵਰਤੇ? ਉਦੋਂ ਮੁੱਖ ਮੰਤਰੀ ਕੌਣ ਸੀ? ਕੈਪਟਨ ਅਮਰਿੰਦਰ ਸਿੰਘ। ਤੇ ਕੈਪਟਨ ਅਮਰਿੰਦਰ ਸਿੰਘ ਹੁਣ ਕਿੱਥੇ ਨੇ? ਉਹ ਭਾਜਪਾ 'ਚ ਬੈਠੇ ਨੇ। ਉਦੋਂ ਕੌਣ ਸੀ ਆਪਣੇ ਸੁਨੀਲ ਕੁਮਾਰ ਜਾਖੜ, ਉਹ ਕਿੱਥੇ ਨੇ ਹੁਣ? ਉਹ ਭਾਜਪਾ 'ਚ ਬੈਠੇ ਨੇ। ਉਦੋਂ ਕੌਣ ਸੀ? ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਉਹ ਫੰਡਾਂ ਦਾ ਗਲਤ ਫਾਇਦਾ ਚੁੱਕਿਆ, ਉਹ ਤਾਂ ਸਾਰੇ ਭਾਜਪਾ 'ਚ ਬੈਠੇ ਨੇ। ਤਾਂ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹ ਫੰਡ ਰਿਲੀਜ਼ ਕੀਤੇ ਜਾਣ। ਜੇ ਕਿਸੇ ਨੇ ਗਲਤ ਲਾਏ ਪੁਰਾਣੀ ਸਰਕਾਰ ਨੇ, ਤਾਂ ਉਹ ਤਾਂ ਭਾਈ ਦਸੇ ਬੰਦੇ ਦਾ ਤੁਸੀਂ ਨਾਲ ਲੈ ਕੇ ਤੁਸੀਂ ਉਹਨਾਂ ਤੋਂ ਪੁੱਛ ਲਓ। ਤਾਂ ਇਹ ਗੱਲ ਸੀ। ਦੂਜੀ ਵੱਡੀ ਗੱਲ, ਜਿਹੜੇ ਪਿਛਲੀ ਵਾਰ ਦੇ ਫੰਡ ਸੀਗੇ ਪੁਰਾਣੀ ਸਰਕਾਰ ਦੇ, ਜਦੋਂ ਉਹ ਸੜਕਾਂ ਬਣੀਆਂ ਤਾਂ ਬੜੀ ਹੈਰਾਨਗੀ ਹੋਈ। ਜਿਹੜੀਆਂ ਮੈਂ ਤੁਹਾਨੂੰ ਸੜਕਾਂ ਦੀ ਲਿਸਟ ਦੇਵਾਂਗਾ, ਤੁਸੀਂ ਡਿਟੇਲ 'ਚ ਦਿਖਾਇਓ, ਤੁਹਾਡੇ ਪਿੱਛੇ ਫਲੈਕਸ ਵੀ ਲੱਗਿਆ ਹੋਇਆ। ਇਹ ਸੜਕਾਂ ਅਸੀਂ ਕਿਸੇ ਦੀ ਸਿਫਾਰਸ਼ ਤੇ ਨਹੀਂ, ਕਿਸੇ ਨੂੰ ਨਿੱਜੀ ਫਾਇਦਾ ਪਹੁੰਚਾਉਣ ਵਾਸਤੇ ਨਹੀਂ, ਇਹ ਅਸੀਂ ਉਹ ਸੜਕਾਂ ਦਿੱਤੀਆਂ ਨੇ ਜਿਨ੍ਹਾਂ ਦਾ ਸਾਰੇ ਇਲਾਕੇ ਦੇ ਲੋਕਾਂ ਨੂੰ ਫਾਇਦਾ ਹੋਣਾ। ਮੈਨੂੰ ਬ- ਜਦੋਂ ਅਸੀਂ ਇਹ ਲਿਸਟ ਜਾਰੀ ਕੀਤੀ ਪਿਛਲੇ ਦਿਨੀ, ਤਾਂ ਮੈਨੂੰ ਬੜੇ ਲੋਕਾਂ ਦੀ ਕਾਲ ਆਈ, ਕਹਿੰਦੇ ਵੀ ਬੜਾ ਵਧੀਆ ਕੰਮ ਕੀਤਾ। ਮੈਂ ਕਿਹਾ ਜੀ ਕਿਵੇਂ? ਜਦੋਂ ਪਿਛਲੀ ਸਰਕਾਰ ਵੇਲੇ ਮਾਰਕੀਟ ਕਮੇਟੀ ਦੀਆਂ ਸੜਕਾਂ ਬਣੀਆਂ, ਤਾਂ ਮੈਂ ਨਹੀਂ ਕਹਿੰਦਾ ਗਾ, ਤੁਸੀਂ ਆਪ ਜਾਇਓ ਕੈਮਰੇ ਲੈ ਕੇ, ਜਿੰਨੇ ਉਹਨਾਂ ਟਾਈਮਾਂ ਦੇ ਸਰਪੰਚ ਸੀਗੇ, ਸਾਰੇ ਸਰਪੰਚਾਂ ਦੇ ਘਰਾਂ ਨੂੰ ਜਾਇਓ, ਤਾਂ ਤੁਹਾਨੂੰ ਪਤਾ ਲੱਗੂਗਾ ਜਿੰਨੇ ਸਰਪੰਚ ਨੇ ਸਾਰੇ ਸਰਪੰਚਾਂ ਦੇ ਖੇਤਾਂ ਨੂੰ ਇਹਨਾਂ ਨੇ ਸੜਕਾਂ ਬਣਾਤੀਆਂ। ਮਤਲਬ ਲੋਕਾਂ ਦੇ ਪੈਸੇ, ਕਿਸਾਨਾਂ ਦੇ ਪੈਸੇ, ਮਾਰਕੀਟ ਕਮੇਟੀ ਦੇ ਪੈਸੇ, ਹਲਕਾ ਬਾਘਾ ਪੁਰਾਣਾ ਦੇ ਲੋਕਾਂ ਦੇ ਪੈਸੇ ਸੀ ਉਹ, ਤੇ ਇਹਨਾਂ ਨੇ ਉਹ ਸੜਕਾਂ ਬਣਾਈਆਂ ਆਪਦੇ ਸਰਪੰਚਾਂ ਨੂੰ। ਤਿੰਨ ਤਿੰਨ ਕਿਲੋਮੀਟਰ ਜਿਹੜੀਆਂ ਖੇਤਾਂ ਨੂੰ ਪਈਆਂ ਜਾਂਦੀਆਂ ਸੀਗੀਆਂ, ਉੱਥੇ ਸੜਕਾਂ ਬਣਾਤੀਆਂ। ਉਹਦੇ ਕਰਕੇ ਜਿਹੜੀਆਂ ਆਪਣੇ ਇਲਾਕੇ ਦੀਆਂ ਸੜਕਾਂ ਟੁੱਟੀਆਂ, ਉਹਦੇ ਵਾਸਤੇ ਉਹ ਸੜਕਾਂ ਉਦੋਂ ਬਣਨੀਆਂ ਚਾਹੀਦੀਆਂ ਸੀ ਤਾਂ ਸਾਡੇ ਤੇ ਪ੍ਰੈਸ਼ਰ ਘਟਦਾ। ਪਰ ਜਾਂਦੇ ਜਾਂਦੇ ਆਪਣੇ ਸਰਪੰਚਾਂ ਨੂੰ ਖੁਸ਼ ਕਰਨ ਵਾਸਤੇ, ਮੈਂ ਨਾਂ ਨਹੀਂ ਲੈਣਾ ਕਿਸੇ ਸਰਪੰਚ ਦਾ, ਪਰ ਤੁਸੀਂ ਆਪਦੇ ਕੈਮਰਿਆਂ ਦੇ ਨਾਲ ਜ਼ਰੂਰ ਦਿਖਾਓ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ। ਹੁਣ ਉਹ ਸਰਪੰਚ ਕਈ ਵਾਰ ਮੈਨੂੰ ਪ੍ਰੋਗਰਾਮਾਂ ਤੇ ਬੁਲਾ ਲੈਂਦੇ ਨੇ, ਮੈਂ ਉਹਨਾਂ ਦੇ ਵਿਆਹ ਸ਼ਾਦੀਆਂ ਤੇ ਵੀ ਜਾਂਦਾ, ਤੇ ਜਦੋਂ ਜਾਂਦਾ ਤੇ ਖੇਤ ਨੂੰ ਸੜਕ ਬਣੀ ਆ, ਬੜਾ ਮਨ ਦਾ ਦੁੱਖ ਹੁੰਦਾ ਵੀ ਪੰਜਾਹ ਲੱਖ ਰੁਪਈਆ ਦੀ ਸੜਕ ਸੀ, ਇਹੀ ਦੋ ਪਿੰਡਾਂ ਨੂੰ ਜੋੜਦੀ, ਤਾਂ ਉੱਥੋਂ ਦਸ ਹਜ਼ਾਰ ਪਿੰਡਾਂ ਦੀ ਆਬਾਦੀ ਆ, ਪੰਜ ਪੰਜ ਹਜ਼ਾਰ ਪਿੰਡਾਂ ਦੀ ਆਬਾਦੀ ਆ, ਉੱਥੋਂ ਹਜ਼ਾਰਾਂ ਲੋਕ ਲੰਘਦੇ। ਤੇ ਉਹਨਾਂ ਨੇ ਇੱਕ ਨਿੱਜੀ ਫਾਇਦੇ ਵਾਸਤੇ, ਆਪਣੇ ਚੇਅਰਮੈਨ ਸਾਹਿਬ ਨੇ ਪੁਰਾਣਿਆਂ ਨੇ, ਉਹਨਾਂ ਨਿੱਜੀ ਫਾਇਦੇ ਦੇ ਵਾਸਤੇ, ਖੁਸ਼ ਕਰਨ ਦੇ ਵਾਸਤੇ ਸਿਰਫ ਆਪਦੇ ਸਰਪੰਚਾਂ ਦੇ ਖੇਤਾਂ ਨੂੰ, ਸਰਪੰਚਾਂ ਦੇ ਘਰਾਂ ਨੂੰ ਸੜਕਾਂ ਬਣਾ ਦਿੱਤੀਆਂ ਜਿਹੜੀਆਂ ਪਿੰਡਾਂ ਦੀਆਂ ਸੀਗੀਆਂ। ਪਰ ਇਸ ਵਾਰ ਜੇ ਤੁਸੀਂ ਸਾਡੀ ਇਹ ਲਿਸਟ ਦੇਖੋਗੇ, ਇਹਦੇ ਵਿੱਚ ਕੋਈ ਵੀ ਸੜਕ ਅੱਧਾ ਕਿਲੋਮੀਟਰ ਵੀ ਕਿਸੇ ਨਿੱਜੀ ਬੰਦੇ ਦੇ ਖੇਤ ਨੂੰ ਨਹੀਂ ਜਾਂਦੀ। ਮਾਰਕੀਟ ਕਮੇਟੀ ਦੇ ਫੰਡਾਂ ਦੇ ਵਿੱਚੋਂ ਅੱਧਾ ਕਿਲੋਮੀਟਰ ਵੀ ਛੱਡੋ, ਸੌ ਫੁੱਟ ਵੀ ਸੜਕ ਕਿਸੇ ਮੇਰੇ ਵਰਕਰ ਦੇ ਖੇਤ ਨੂੰ ਨਹੀਂ ਜਾਂਦੀ, ਕਿਸੇ ਮੇਰੇ ਵਰਕਰ ਦੇ ਘਰ ਨੂੰ ਨਹੀਂ ਜਾਂਦੀ, ਜਿਹੜੇ ਫੰਡ ਅਸੀਂ ਰਿਲੀਜ਼ ਕਰ ਰਹੇ ਹਾਂ। ਮੇਰੇ ਆਪਦੇ ਆਪਦਾ ਖੇਤ ਆ ਮੇਰਾ, ਮੇਰੇ ਆਪਦੇ ਖੇਤ ਜਾ ਕੇ ਦੇਖਿਓ, ਮੇਰੀ ਉੱਥੇ ਗੈਸ ਏਜੰਸੀ ਦਾ ਗਡਾਊਨ ਆ। ਬੜੇ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਆਪਦੀ ਸੜਕ ਬਣਾ ਲਾ, ਆਪਦੀ ਮਾਰਕੀਟ ਕਮੇਟੀ ਦੇ ਫੰਡਾਂ ਚੋਂ ਬਣਾ ਲਾ, ਕਹਿੰਦੇ ਤੂੰ ਐਮ ਐਲ ਏ ਅੱਜ ਨਹੀਂ ਬਣਾਇਆ। ਪਰ ਮੈਂ ਹਰ ਥਾਂ ਕਹਿੰਦਾ ਵੀ ਜਿੰਨਾ ਟਾਈਮ ਜਿਹੜੀਆਂ ਜ਼ਰੂਰੀ ਸੜਕਾਂ ਨੇ ਉਹ ਨਹੀਂ ਬਣਦੀਆਂ, ਉਦੋਂ ਬਾਅਦ ਜਾ ਕੇ ਆਪਦਾ ਸੋਚਾਂਗੇ। ਤਾਂ ਇਹ ਬਦਲਾਅ ਏ, ਇਹ ਫਰਕ ਆ ਪੁਰਾਣੀ ਸਰਕਾਰ ਦੇ ਨਾਲੋਂ ਤੇ ਸਾਡੀ ਸਰਕਾਰ ਦੇ ਨਾਲੋਂ। ਤੇ ਦੂਜੀ ਵੱਡੀ ਗੱਲ ਆ, ਅੱਗੇ ਜਦੋਂ ਟੈਂਡਰ ਹੁੰਦੇ ਸੀ ਇਹਨਾਂ ਸੜਕਾਂ ਦੇ, ਤੇ ਮੈਂ ਗੱਲਬਾਤ ਹੁੰਦੀ ਰਹਿੰਦੀ ਸੀ, ਫਲਾਨਾ ਜੀ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਵੀ ਇੰਨੇ ਪਰਸੈਂਟ ਲੈ ਗਏ, ਜਿਹੜਾ ਚੇਅਰਮੈਨ ਸੀ ਉਹ ਵੀ ਇੰਨੇ ਪਰਸੈਂਟ ਲੈ ਗਿਆ, ਜਿਹੜਾ ਐਮ ਐਲ ਏ ਸੀ ਉਹ ਵੀ ਇੰਨੇ ਪਰਸੈਂਟ ਲੈ ਲਿਆ। ਮੇਰੇ ਨਾਲ ਸੈਕਟਰੀ ਸਾਹਿਬ ਬੈਠੇ ਨੇ, ਚੇਅਰਮੈਨ ਸਾਡਾ ਅਜੇ ਲੱਗਿਆ ਨਹੀਂ ਗਾ, ਮੈਂ ਐਮ ਐਲ ਏ ਬੈਠਾ। ਮੈਨੂੰ ਇਹ ਵੀ ਨਹੀਂ ਸੀ ਪਤਾ ਟੈਂਡਰ ਕਦੋਂ ਲੱਗੇ, ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਟੈਂਡਰ ਮਿਲੇ ਕਿਹਨੂੰ। ਤੇ ਮੈਂ ਨਾਲ ਦੀ ਨਾਲ ਜਦੋਂ ਵੀ ਕਿਤੇ, ਤੁਸੀਂ ਪਿਛਲੇ ਦਿਨੀ ਰੋਡੇ ਪਿੰਡ ਆਪਣਾ ਲਗਭਗ ਸਾਡਾ ਇੱਕ ਕਰੋੜ ਦਾ ਪ੍ਰੋਜੈਕਟ ਸੀਗਾ, ਉਹ ਪ੍ਰੋਜੈਕਟ ਤੇ ਆ ਕੇ ਸਾਨੂੰ ਪਤਾ ਲੱਗਿਆ ਵੀ ਵੈਂਡਰ ਕੌਣ ਆ, ਇਹ ਠੇਕਾ ਕਿਹਨੂੰ ਮਿਲਿਆ ਹੋਇਆ। ਤੇ ਇਸ ਵਾਰ ਵੀ ਮੈਂ ਸਭ ਤੋਂ ਜ਼ਰੂਰੀ ਗੱਲ ਇਹ ਕਹਿਣਾ ਆਪਣੇ ਲੋਕਾਂ ਨੂੰ, ਜਿਹੜੇ ਜਿਹੜੇ ਪਿੰਡ ਦੇ ਵਿੱਚ, ਜਿਹੜੇ ਜਿਹੜੇ ਨਗਰ ਦੇ ਵਿੱਚ ਇਹ ਸੜਕ ਬਣੂਗੀ ਮਾਰਕੀਟ ਕਮੇਟੀ ਦੀ, ਤਾਂ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਰੋਡ ਦੇ ਉੱਪਰ ਖੜਨਾ, ਜਦੋਂ ਕੋਈ ਠੇਕੇਦਾਰ ਬਣਾਉਣ ਆਊਗਾ, ਮੈਨੂੰ ਨਹੀਂ ਪਤਾ ਕਿਹੜਾ ਆਊਗਾ, ਮੈਨੂੰ ਨਹੀਂ ਪਤਾ ਕਿਹਦੇ ਕੋਲ ਟੈਂਡਰ ਆ ਇਹਨਾਂ ਦਾ, ਉਹਦੇ ਉੱਪਰ ਖੜਨਾ। ਜੇ ਤੁਹਾਨੂੰ ਲੱਗਦਾ ਮਟੀਰੀਅਲ ਮਾੜਾ ਪਾਉਂਦਾ, ਜੇ ਤੁਹਾਨੂੰ ਲੱਗਦਾ ਚੰਗੀ ਤਰ੍ਹਾਂ ਕੰਮ ਨਹੀਂ ਹੋਇਆ, ਤਾਂ ਮੈਂ ਤੁਹਾਨੂੰ ਅੱਜ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕਿਸੇ ਅਫਸਰ ਨੇ, ਕਿਸੇ ਲੀਡਰ ਨੇ ਵਿੱਚੋਂ ਇੱਕ ਵੀ ਰੁਪਈਆ ਨਹੀਂ ਲਿਆ। ਆਪਦਾ ਉੱਪਰ ਖੜ੍ਹ ਕੇ ਸੜਕ ਬਣਾਇਓ। ਜੇ ਸੜਕ ਮਾੜੀ ਬਣਦੀ ਆ, ਫਿਰ ਤੁਸੀਂ ਸਾਨੂੰ ਦੱਸਿਓ। ਆਮ ਤੌਰ ਤੇ ਜਿਹੜੀ ਇਹਨਾਂ ਸੜਕਾਂ ਦੀ ਉਮਰ ਸੱਤ ਸਾਲ, ਪੰਜ ਤੋਂ ਸੱਤ ਸਾਲ ਦੇ ਵਿੱਚ ਵਿੱਚ ਹੁੰਦੀ ਆ, ਪਰ ਜਿਹੜੀਆਂ ਆਪਣੀਆਂ ਸੜਕਾਂ ਪੰਜਾਬ 'ਚ ਬਣਦੀਆਂ ਸੀਗੀਆਂ, ਹਰ ਦੂਜੇ ਤੀਜੇ ਸਾਲ ਸੜਕਾਂ ਟੁੱਟਣ ਲੱਗ ਜਾਂਦੀਆਂ ਨੇ। ਕਾਰਨ ਇਹ ਆ ਵੀ ਮੈਂ ਆਪਣੇ ਵਰਕਰਾਂ ਨੂੰ ਵੀ ਬੇਨਤੀ ਕੀਤੀ ਆ, ਡਿਊਟੀਆਂ ਵੀ ਲਾਈਆਂ ਨੇ ਸਾਰਿਆਂ ਦੀਆਂ, ਤੇ ਮੈਂ ਹਰ ਇੱਕ ਆਮ ਲੋਕਾਂ ਨੂੰ, ਬਾਘੇ ਪੁਰਾਣੇ ਦੇ ਨੂੰ ਬੇਨਤੀ ਕਰਦਾ ਕਿ ਇਹ ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਕਿੱਥੋਂ ਦਾ? ਤੁਹਾਡੇ ਕੋਲੋਂ ਆਉਂਦਾ। ਤੁਹਾਡਾ ਪੈਸਾ ਜਿਹੜੀ ਤੁਸੀਂ ਕਣਕ ਝੋਨਾ ਮੰਡੀ ਦੇ ਵਿੱਚ ਵੇਚ ਕੇ ਆਉਣੇ ਹੋ ਆਪਦੀ ਮਿਹਨਤ ਦੇ ਵਿੱਚੋਂ, ਉਹਦੇ ਵਿੱਚੋਂ ਤਿੰਨ ਪਰਸੈਂਟ ਮਾਰਕੀਟ ਕਮੇਟੀ ਦਾ, ਤਿੰਨ ਪਰਸੈਂਟ ਆਰਡੀਐਫ ਫੰਡਾਂ ਦਾ ਰੁਕਿਆ ਹੋਇਆ। ਤੁਹਾਡੇ ਉਸੇ ਤਿੰਨ ਪਰਸੈਂਟ ਦੇ ਵਿੱਚੋਂ ਤੁਹਾਡੇ ਗੇਟ ਮੂਹਰ ਦੀ ਇਹ ਸੜਕ ਬਣ ਰਹੀ ਆ। ਇਹਦਾ ਮਤਲਬ ਇਹਦੇ ਵਿੱਚ ਕੋਈ ਮੇਰਾ ਨਹੀਂ ਗਾ, ਕੋਈ ਸੈਕਟਰੀ ਸਾਹਿਬ ਦਾ ਨਹੀਂ, ਕੋਈ ਚੇਅਰਮੈਨ ਦਾ ਨਹੀਂ, ਕਿਸੇ ਸਰਕਾਰ ਦਾ ਨਹੀਂ। ਇਹਦਾ ਮਤਲਬ ਇਹ ਆ ਵੀ ਲੋਕਾਂ ਦੀ ਪੈਸਿਆਂ ਦੇ ਨਾਲ ਲੋਕਾਂ ਦੀ ਆਪਣੀ ਸੜਕ ਆ। ਤੇ ਜੇ ਫਿਰ ਆਪਣੀ ਸੜਕ ਆ, ਫਿਰ ਇਹਦਾ ਧਿਆਨ ਉਵੇਂ ਰੱਖਣਾ ਬੰਨ ਵੇਲੇ, ਜਿਵੇਂ ਆਪਾਂ ਜਦੋਂ ਆਪਣਾ ਘਰ ਬਣਦਾ ਹੁੰਦਾ, ਜਦੋਂ ਆਪਦੀ ਰਸੋਈ ਬਣਦੀ ਹੁੰਦੀ ਆ, ਜਦੋਂ ਆਪਦੇ ਘਰੇ ਖੜਵੰਜਾ ਲਾਉਣੇ ਆਪਾਂ, ਜਿਵੇਂ ਮਿਸਤਰੀ ਦੇ ਉੱਤੇ ਖੜ੍ਹਦੇ ਹੁੰਦੇ ਆ ਨਾ ਵੀ ਭਾਈ ਵਧੀਆ ਲਾਈ, ਤਾਂ ਇਸੇ ਤਰ੍ਹਾਂ ਇਹਨਾਂ ਠੇਕੇਦਾਰਾਂ ਦੇ ਉੱਤੇ ਖੜ੍ਹਨਾ। ਤੇ ਮੇਰੇ ਵੱਲੋਂ ਖੁੱਲ੍ਹੀ ਛੁੱਟੀ ਆ, ਜਿੱਥੇ ਸਮੱਸਿਆ ਲੱਗਦੀ ਆ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਮੈਂ ਡਿਟੇਲ ਇਹਦੇ ਵਿੱਚ ਲਗਭਗ ਪੰਦਰਾਂ ਸੜਕਾਂ ਨੇ, ਜੇ ਮੈਂ ਬੋਲਣ ਲੱਗਿਆ ਤਾਂ ਜ਼ਿਆਦਾ ਸਮਾਂ ਲੱਗ ਜਾਊਗਾ। ਇਸੇ ਤਰ੍ਹਾਂ ਹੀ ਮੇਰੇ ਕੋਲ ਜਿਹੜੀ ਆ ਦੂਜੀ ਲਿਸਟ ਆ, ਇਹਦੇ ਵਿੱਚ ਲਗਭਗ ਅੱਠ ਤਰ੍ਹਾਂ ਦੇ ਸਾਡੇ ਕੰਮ ਨੇ ਮੰਡੀਆਂ ਦੇ, ਤੇ ਇਹਨੂੰ ਪੱਕੀ ਲਿਸਟ ਆ, ਤੁਹਾਡੇ ਪਿੱਛੇ ਅਸੀਂ ਇੱਕ ਪੱਕੀ ਲਿਸਟ ਬਣਾਈ ਹੋਈ ਆ। ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਉਹ ਲਿਸਟ ਆ ਜਿਹੜੀ ਪੂਰੀ ਤਰ੍ਹਾਂ ਨਾਲ ਲੋਕਾਂ ਨੂੰ ਦਿਖਾਇਓ, ਤੇ ਮੈਂ ਵੀ ਆਪਣੀ ਸਾਡੇ ਸੋਸ਼ਲ ਮੀਡੀਆ ਜਿਹੜੇ ਅਕਾਊਂਟ ਨੇ ਫੇਸਬੁੱਕ ਦੇ, ਮੇਰੀ ਆ, ਮੇਰੇ ਸਾਰੀ ਟੀਮ, ਅਸੀਂ ਵੀ ਉਹਨਾਂ 'ਤੇ ਸ਼ੇਅਰ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ। ਤੇ ਇਹ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ ਨੇ, ਹੌਲੀ ਹੌਲੀ ਮਹੀਨੇ ਤੱਕ, ਡੇਢ ਮਹੀਨੇ ਤੱਕ, ਦੋ ਮਹੀਨੇ ਤੱਕ ਇਹ ਸੜਕਾਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਲਗਭਗ ਜਿਹੜੀਆਂ ਇਹ ਸੜਕਾਂ 'ਤੇ ਨੌ ਕਰੋੜ ਰੁਪਇਆ ਤੇ ਜਿਹੜੀਆਂ ਮੰਡੀਆਂ ਦੇ ਕੰਮ ਆ ਉਹਦੇ 'ਤੇ ਸਾਢੇ ਚਾਰ ਕਰੋੜ ਰੁਪਇਆ।
ਕਿੰਨੇ ਕਰੋੜ ਖਰਚਾ ਆ ਰਿਹਾ ਜੀ?
ਇੱਕ ਵਾਰ ਤੇਰਾਂ ਤੋਂ ਚੌਦਾਂ ਕਰੋੜ ਰੁਪਈਆ ਅਸੀਂ ਲਾ ਰਹੇ ਆ, ਉਹਦਾ ਸਾਨੂੰ ਬਾਰਾਂ ਕਰੋੜ ਰੁਪਈਆ ਇਸ ਵਾਰ ਆਇਆ ਤੇ ਕਰੋੜ ਸਵਾ ਕਰੋੜ ਰੁਪਇਆ ਸਾਡੇ ਕੋਲ ਪਿਛਲੀ ਵਾਰ ਦਾ ਜਿਹੜਾ ਪਿਛਲੇ ਸੀਜ਼ਨ ਦਾ ਪਿਆ ਸੀਗਾ, ਤਾਂ ਉਹ ਕੰਮ ਇੱਕ ਦੋ ਪੈਂਡਿੰਗ ਸੀਗੇ, ਉਹ ਅਸੀਂ ਕੰਮ ਠੀਕ ਕਰਕੇ ਉਹ ਦੁਬਾਰਾ ਚਲਾਏ ਨੇ। ਤੇ ਇਹ ਮੇਰੀਆਂ ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਸੀਗੀਆਂ ਤੇ ਆਸ ਇਹੀ ਕਰਦੇ ਹਾਂ
ਸਮਾਂ ਸਮਾਂ ਸੀਮਾ ਕਿੰਨੇ ਕਿੰਨੇ ਟਾਈਮ ਦੇ ਵਿੱਚ ਕੰਪਲੀਟ ਹੋ ਜਾਣਗੀਆਂ ਜੀ?
ਸੜਕਾਂ ਗਰਮੀਆਂ ਦੇ ਵਿੱਚ ਆਪਣੀਆਂ ਹੋਣਾ ਸ਼ੁਰੂ ਹੋ ਜਾਣਗੀਆਂ, ਪਹਿਲਾਂ ਚੱਲ ਨਹੀਂ ਸੀ ਸਕਦੀਆਂ ਗੀਆਂ, ਇਹ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਤੱਕ ਚੱਲਦੀਆਂ ਰਹਿਣਗੀਆਂ, ਇਹ ਪੂਰੀਆਂ ਹੋ ਜਾਣਗੀਆਂ।
ਐਮਐਲਏ ਸਾਹਿਬ, ਜਿਹੜੀ ਗੱਲ ਕਰ ਰਹੇ ਹੋ ਕਿ ਨਿੱਜੀ ਬੰਦਿਆਂ ਨੇ ਕੰਮ ਆਪਣੀ ਸੜਕਾਂ ਬਣਾਈਆਂ ਵੀ ਹੈ, ਉਹਦੇ ਥੋੜ੍ਹੇ ਹਰ ਮੈਂ ਪਿੰਡਾਂ 'ਚ ਵਰਕਰ ਵੀ ਹੈਗੇ ਹੈ, ਅਫਸਰ ਵੀ ਬੈਠੇ ਹੈਗੇ ਹੈ, ਉਹਨਾਂ ਕੋਈ ਜਾਂਚ ਕਰਾਈ ਜਾਊਗੀ?
ਨਹੀਂ, ਉਹਦੀ ਜਾਂਚ ਨਹੀਂ ਹੋ ਸਕਦੀ ਹੁੰਦੀ ਕਿ ਜਾਂਚ ਤਾਂ ਇਹ ਆ ਵੀ ਉਹਨਾਂ ਨੇ ਮਾਰਕੀਟ ਕਮੇਟੀ ਨੇ ਕਹਿਤੀ ਵੀ ਇੱਥੇ ਸੜਕ ਬਣਾ ਦਿਓ, ਉੱਥੇ ਸੜਕ ਬਣ ਜਾਂਦੀ ਆ। ਜਾਂਚ ਤਾਂ ਆਪਾਂ ਤਾਂ ਕਰਾਈਏ ਨਾ ਵੀ ਜੇ ਆਪਾਂ ਸੜਕ ਹੋਵੇ ਨਾ ਜਾਂ ਕਿਸੇ ਨੇ ਖਾਧਾ ਹੋਵੇ। ਕਾਗਜ਼ੀ ਤੌਰ ਤੇ ਠੀਕ ਨੇ, ਕਾਗਜ਼ੀ ਤੌਰ ਤੇ ਕੋਈ ਗਲਤੀ ਨਹੀਂ ਉਹਨਾਂ ਦੇ ਵਿੱਚ।
ਠੀਕ ਹੈ ਜੀ,
ਗੱਲ ਇਹ ਆ ਵੀ ਜਦੋਂ ਮੰਨ ਲਓ ਮੇਰੇ ਕੋਲ ਕੋਈ ਪੰਜ ਕਰੋੜ ਰੁਪਈਆ ਆ ਗਿਆ, ਮੇਰੇ ਕੋਲ ਦਸ ਕਰੋੜ ਰੁਪਈਆ ਆ ਗਿਆ, ਹੁਣ ਮੈਂ ਸੋਚ ਰਿਹਾ ਇੱਕ ਐਮ ਐਲ ਏ ਜ਼ਿੰਮੇਵਾਰੀ ਆ ਵੀ ਮੈਂ ਉਹ ਦਸ ਕਰੋੜ ਰੁਪਈਆ ਉੱਥੇ ਲਾਵਾਂ ਜਿੱਥੇ ਮੇਰੇ ਇਲਾਕੇ ਨੂੰ ਫਾਇਦਾ ਹੋਵੇ, ਜਾਂ ਮੈਂ ਉਹ ਦਸ ਕਰੋੜ ਰੁਪਈਆ ਉੱਥੇ ਲਾਵਾਂ ਜਿੱਥੇ ਮੇਰੇ ਨਾਲ ਇੱਕ ਬੰਦਾ ਖੁਸ਼ ਹੋ ਜੇ ਵੋਟਾਂ ਦੀ ਖਾਤਰ, ਵੀ ਮੈਂ ਕਹਾਂ ਵੀ ਸਰਪੰਚ ਦੇ ਖੇਤ ਨੂੰ ਬਣਾ ਦਿਓ ਤੇ ਵੀ ਭਾਈ ਮੇਰੇ ਨਾਲ ਪੱਕਾ ਰਹੂਗਾ, ਤਾਂ ਉਹ ਕੰਮ ਨਹੀਂ।
ਐਮ ਐਲ ਏ ਸਾਹਿਬ, ਐਮ ਐਲ ਏ ਸਾਹਿਬ,
ਅਸੀਂ ਲੋਕਾਂ ਵਾਸਤੇ ਤਾਂ ਇਹੀ ਫਰਕ ਆ, ਉਹ ਕਾਗਜ਼ਾਂ 'ਚ ਕੋਈ ਗਲਤ ਨਹੀਂ, ਬਸ ਉਹਨਾਂ ਦੀ ਜਿਹੜੀ ਮੈਂ ਲੈਵਲ ਆਫ ਥਿੰਕਿੰਗ ਆ, ਜਿਹੜੀ ਸੋਚ ਆ, ਉਹ ਸੋਚ ਦਾ ਫਰਕ ਆ ਵੀ ਤੁਸੀਂ ਯਾਰ ਲੋਕਾਂ ਨੂੰ ਸਾਰਿਆਂ ਨੂੰ ਬਣਾ ਦਿੰਦੇ, ਆਪਦੇ ਸਰਪੰਚ ਨੂੰ ਕਿਉਂ ਬਣਾਤੀ?
ਠੀਕ ਹੈ। ਐਮ ਐਲ ਏ ਸਾਹਿਬ, ਇੱਕ
ਨਹੀਂ ਐਮ ਐਲ ਏ ਸਾਹਿਬ, ਇੱਕ ਮਿੰਟ। ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਵੀ ਇਹਨਾਂ ਦਾ ਭਾਵ ਕਹਿਣ ਦਾ ਇਹ ਸੀਗਾ ਵੀ ਜਾਂਚ ਦਾ ਮਤਲਬ ਇਹ ਸੀਗਾ ਵੀ ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਲੈ ਕੇ ਜਾਂਦੇ ਹਾਂ, ਉਹ ਆਮ ਲੋਕਾਂ ਵਾਸਤੇ ਹੁੰਦਾ, ਨਾ ਕਿ ਇੱਕ ਬੰਦੇ ਵਾਸਤੇ ਹੁੰਦਾ। ਕੀ ਇਸ ਤਰ੍ਹਾਂ ਦਾ ਮਾਰਕੀਟ ਕਮੇਟੀ ਕੋਲੇ ਕੋਈ ਪ੍ਰੋਟੋਕੋਲ ਨਹੀਂ ਸੀਗਾ ਵੀ ਇੱਕ ਬੰਦੇ ਨੂੰ ਬਣਾ ਰਹੇ ਹਾਂ ਵੀ ਉੱਥੇ ਬਹੁਤ ਘੱਟ ਘਰ ਆ ਜਾਂ ਇੱਕ ਹੀ ਇਕੱਲਾ ਬੰਦਾ ਰਹਿ ਰਿਹਾ, ਉਹਦੇ ਲਈ ਸਪੈਸ਼ਲ ਇੱਕ ਪ੍ਰੋਜੈਕਟ ਬਣਾਇਆ ਗਿਆ ਅਤੇ ਉੱਥੇ ਜਾਂ ਪੰਜਾਹ ਲੱਖ ਰੁਪਈਆ ਖਰਚਾ ਕੀਤਾ ਗਿਆ, ਇਸ ਨੂੰ ਲੈ ਕੇ ਇਹਨਾਂ ਦਾ ਭਾਵ ਕਰਨ ਦਾ ਵੀ ਜਾਂਚ ਨਹੀਂ ਹੋ ਸਕਦੀ ਸੀ?
ਨਹੀਂ, ਇਹ ਇਹ ਇਹੋ ਜਿਹਾ ਕੁਛ ਨਹੀਂ ਹੁੰਦਾ ਗਾ। ਉਹ ਤਾਂ ਚੇਅਰਮੈਨ ਦੀ ਅਤੇ ਸੈਕਟਰੀ ਸਾਹਿਬ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੀਆਂ ਡਿਮਾਂਡਾਂ ਇਹਨਾਂ ਨੂੰ ਆਉਂਦੀਆਂ ਨੇ ਇਹ ਉਹ ਬਣਾ ਦਿੰਦੇ ਨੇ, ਪਰ ਡਿਮਾਂਡਾਂ ਡਿਮਾਂਡਾਂ ਦੇ ਵਿੱਚ ਫਰਕ ਹੁੰਦਾ। ਮੇਰੀ ਗੱਲ ਮੈਂ ਜਿਹੜੀ ਤੁਹਾਨੂੰ ਕਹੀ ਆ, ਤੁਹਾਨੂੰ ਫਿਰ ਕਹਿ ਰਿਹਾ, ਕਾਗਜ਼ਾਂ 'ਚ ਕੋਈ ਗਲਤ ਨਹੀਂ, ਠੀਕ ਆ, ਪਰ ਫਰਕ ਇਹ ਆ, ਹੁਣ ਮੰਨ ਲਓ ਮੈਨੂੰ ਗ੍ਰਾਂਟ ਆ ਗਈ ਦਸ ਕਰੋੜ ਰੁਪਈਆ ਹਲਕੇ ਨੂੰ, ਹੁਣ ਜੇ ਮੈਂ ਆਪਦੇ ਪਿੰਡ 'ਤੇ ਲਾ ਦਿਆਂ ਦਸ ਕਰੋੜ ਰੁਪਈਆ ਤਾਂ ਮੈਂ ਕਾਗਜ਼ਾਂ 'ਚ ਥੋੜ੍ਹੀ ਗਲਤ ਆ, ਪਰ ਫਰਕ ਮੇਰੀ ਸੋਚ ਦਾ ਵੀ ਕਿਉਂ ਨਾ ਮੈਂ ਦਸ ਕਰੋੜ ਰੁਪਈਆ ਸਾਰੇ ਲੋਕਾਂ ਨੂੰ ਵੰਡ ਕੇ ਲਾਉਂਦਾ। ਤਾਂ ਮੈਂ ਉਹਦੀ ਥਿੰਕਿੰਗ ਦੀ, ਸੋਚ ਦੀ ਗੱਲ ਕੀਤੀ ਆ ਵੀ ਇਹਨਾਂ ਨੇ ਸਿੰਗਲ ਸਿੰਗਲ ਸਰਪੰਚਾਂ ਦੇ ਘਰਾਂ ਨੂੰ ਲਾਤੀਆਂ, ਕਾਗਜ਼ਾਂ 'ਚ ਸਹੀ ਨੇ, ਲਾ ਸਕਦੇ ਆ ਤੁਸੀਂ
ਪਰ ਕਿਤੇ ਨਾ ਕਿਤੇ ਜਾ ਕਿਤੇ ਨਾ ਕਿਤੇ ਜਾ ਕੇ ਨੁਕਸਾਨ ਤਾਂ ਲੋਕਾਂ ਦਾ ਹੀ ਹੋਇਆ ਨਾ।
ਇੱਕ ਬੰਦੇ ਦੇ ਵਾਸਤੇ ਵਰਤੇ ਗਏ ਪੈਸੇ।
ਨਾ। ਲੋਕਾਂ ਦਾ ਵੀ ਨੁਕਸਾਨ ਹੋਇਆ ਤੇ ਜਿਨ੍ਹਾਂ ਨੇ ਬਣਾਈਆਂ ਤਾਂ ਉਹਨਾਂ ਦਾ ਨੁਕਸਾਨ ਤੁਸੀਂ ਦੇਖਿਆ ਹੀ ਆ, ਉਹਨਾਂ ਦਾ ਵੀ ਨੁਕਸਾਨ ਬਹੁਤ ਹੋਇਆ। ਉਹ ਵੀ ਵਿਚਾਰੇ ਪੰਜਾਹ ਪਚਵੰਜਾ ਹਜ਼ਾਰ ਤੋਂ ਹੁਣ ਪੰਦਰਾਂ ਅਠਾਰਾਂ ਹਜ਼ਾਰ 'ਤੇ ਆ ਗਏ।
ਐਮ ਐਮ ਐਲ ਏ ਸਾਹਿਬ, ਇੱਕ ਲਾਸਟ ਗੱਲ ਪੁੱਛਣੀ ਚਾਹਾਂਗੇ। ਟੂਲ ਪਲਾਜ਼ਾ ਤੁਸੀਂ ਬੰਦ ਕੀਤਾ ਹੈ, ਪਰ ਉੱਥੇ ਉਹ ਸਮਾਨ ਅੱਜ ਵੀ ਲੱਗਿਆ ਪਿਆ, ਸੜਕ ਦਾ ਬੁਰਾ ਹਾਲ ਆ, ਉੱਥੋਂ ਗੁਜ਼ਰਦੇ ਰਾਤ ਨੂੰ ਡਰ ਲੱਗਦਾ ਹੈ ਵੀ ਕੋਈ ਕੋਈ ਅਣਹੋਣੀ ਕੋਈ ਬੰਦਾ ਲੁੱਟ ਮਾਰ ਨਾ ਕਰ ਲਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਟੋਲ ਪਲਾਜ਼ਾ ਲੱਗਿਆ, ਜਿਹੜਾ ਆਪਾਂ ਸਰਕਾਰ ਨੇ ਬੰਦ ਕੀਤਾ ਸੀਗਾ, ਬਟ ਜਿਹੜੇ ਟੋਲ ਦੀ ਕੰਪਨੀ ਆ ਉਹਨਾਂ ਨੇ ਦੁਬਾਰਾ ਉਹ ਕੋਰਟ ਗਏ ਹੋਏ ਨੇ ਕਿ ਜੀ ਕੋਵਿਡ ਦੇ ਸਮੇਂ ਜਾਂ ਕਿਸਾਨੀ ਅੰਦੋਲਨ ਦੇ ਸਮੇਂ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੇ ਕਰਕੇ ਸਾਨੂੰ ਸਮਾਂ ਹੋਰ ਦਿੱਤਾ ਜਾਵੇ, ਤਾਂ ਉਹ ਪੈਂਡਿੰਗ ਚੱਲ ਰਿਹਾ। ਉਹਨਾਂ ਨੇ ਅਪੀਲ ਕੀਤੀ ਹੋਈ ਆ, ਗਵਰਨਮੈਂਟ ਨੂੰ ਵੀ ਅਪੀਲ ਕੀਤੀ ਹੋਈ ਆ, ਤਾਂ ਉਹਦੇ ਕਰਕੇ ਉਹ ਅਜੇ ਉਹਨਾਂ ਦਾ ਜਿਹੜਾ ਸਮਾਨ ਆ ਉਹ ਉੱਥੇ ਪਿਆ ਏ, ਪਰ ਜਦੋਂ ਹੀ ਉਹਨਾਂ ਦੀ ਅਪੀਲ ਖਾਰਜ ਹੋ ਜੂਗੀ, ਹੋ ਹੀ ਜਾਣੀ ਆ ਬੜੀ ਜਲਦੀ, ਉਦੋਂ ਆਪਾਂ ਸਾਰਾ ਕੁਝ ਪੱਟ ਕੇ ਸਾਫ਼ ਕਰ ਦਿਆਂਗੇ।
ਜੇ ਕੋਈ ਹਾਦਸਾ ਵਾਪਰਦਾ ਉੱਥੇ, ਫਿਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਜੀ?
ਨਹੀਂ, ਕਿਉਂਕਿ ਜਦੋਂ ਟੋਲ ਚੱਲਦਾ ਸੀਗਾ ਉਹ ਤਾਂ ਉਦੋਂ ਵੀ ਲੋਕ ਖੜ੍ਹ ਕੇ ਹੀ ਲੰਘਦੇ ਸੀਗੇ, ਤਾਂ ਮੈਨੂੰ ਨਹੀਂ ਲੱਗਦਾ ਪਿਛਲੇ ਸੱਤਾਂ ਅੱਠਾਂ ਸਾਲਾਂ 'ਚ ਬੈਰੀਅਰ ਆ, ਪਰ ਉਹ ਤਾਂ ਸਾਰੇ ਲੋਕਾਂ ਨੂੰ ਪਤਾ ਸੀਗਾ ਆਪਣਿਆਂ ਨੂੰ, ਤਾਂ ਉੱਥੇ ਆਰਾਮ ਨਾਲ ਲੋਕ ਲੰਘਦੇ ਨੇ, ਅਜੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਆਈ ਨਹੀਂ ਉੱਥੇ।
ਐਮ ਐਲ ਏ ਸਾਹਿਬ, ਇੱਕ ਤੁਸੀਂ ਗੱਲ ਕਰਦੇ ਆ ਵੀ ਰੋਜ਼ ਲੰਘਦੇ ਜਿਹੜੇ ਲੋਕ ਆ ਉਹਨੂੰ ਪਤਾ ਹੁੰਦਾ, ਇਸ ਗੱਲ ਨਾਲ ਮੈਂ ਸਹਿਮਤ ਨਹੀਂ, ਮੈਂ ਤੁਹਾਨੂੰ ਸਵਾਲ ਦੁਬਾਰਾ ਕਰਨ ਲੱਗਾ।
ਆਹ ਤੁਸੀਂ ਅ, ਮੰਡੀ ਦੇ ਕੋਲੇ ਵੀ ਤੇ ਮਤਲਬ ਦੂਸਰੇ ਗੇਟ ਕੋਲੇ ਵੀ ਜਾਂ ਤੁਸੀਂ ਬਣਾਏ ਆ, ਸਟਾਪਰ ਬਣਾਏ ਆ, ਇਹ ਸ਼ਾਇਦ ਤੁਸੀਂ ਕਦੇ ਹੌਲੀ ਲੰਘਦੇ ਹੋਵੋਗੇ, ਪਰ ਜਿਹੜੇ ਅਣਜਾਣ ਲੋਕ ਆਉਂਦੇ ਆ ਉਹਨਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ। ਡੇਲੀ ਇੱਥੇ ਹਰ ਰੋਜ਼ ਗੱਡੀ ਇੱਕ ਨਾ ਇੱਕ ਗੱਡੀ 'ਚ ਜ਼ਰੂਰ ਵੱਜਦੀ ਹੈ ਤੇ ਜਾਂ ਉਹਨਾਂ ਦੇ ਸ਼ੀਸ਼ੇ ਟੁੱਟਦੇ ਆ, ਬੰਪਰ ਵੀ ਟੁੱਟਦੇ ਆ। ਪਰ ਇੱਥੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਸਟਾਪਰਾਂ ਨੂੰ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਕਿਉਂਕਿ ਉਹਨਾਂ ਦੀ ਢਾਲ ਸਹੀ ਤਰੀਕੇ ਨਾਲ ਨਹੀਂ ਬਣਾਈ ਗਈ। ਵੀ ਇਹਦੇ ਬਾਰੇ ਤੁਸੀਂ ਕਰ ਸਕਦੇ ਆ ਜਾਂ ਆਪਣਾ ਉਹੀ ਹੋਊਗਾ ਵੀ ਲੋਕ ਇੱਥੋਂ ਦੀ ਰੋਜ਼ ਲੰਘਦੇ ਨੂੰ ਪਤਾ?
ਨਹੀਂ, ਇਹਦੇ ਬਾਰੇ ਬੜਾ ਥੋੜਾ ਸਹੀ ਸਵਾਲ ਆ। ਮੈਂ ਇਹਨਾਂ ਦੇ ਬੜਾ ਖਿਲਾਫ ਹਾਂ, ਕਿਉਂਕਿ ਜਦੋਂ ਪੀ ਡਬਲਿਊ ਡੀ ਨੇ, ਆਪਣੇ ਜ਼ਿਲ੍ਹੇ ਦੇ ਅਫਸਰਾਂ ਨੇ ਜਦੋਂ ਇਹ ਸਪੀਡ ਬ੍ਰੇਕਰ ਲਾਏ, ਤਾਂ ਉਹਨਾਂ ਨੇ ਇੱਕ ਪੁਲਿਸ ਸਟੇਸ਼ਨ ਤੋਂ ਰਿਪੋਰਟ ਲੈ ਲਈ ਵੀ ਕਿੱਥੇ ਕਿੱਥੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਤੇ ਪੁਲਿਸ ਸਟੇਸ਼ਨ ਵਾਲੀ ਰਿਪੋਰਟ ਦੇਤੀ ਵੀ ਫਲਾਣੇ ਨੇ। ਤਾਂ ਉੱਥੇ ਇਹਨਾਂ ਨੇ ਟੈਂਡਰ ਲਾ ਕੇ ਸਪੀਡ ਬ੍ਰੇਕਰ ਲਾਤੇ। ਜਦੋਂ ਪਿਛਲੇ ਦਿਨੀ ਮੰਤਰੀ ਸਾਹਿਬ ਆਏ ਤਾਂ ਉਹ ਗੱਲ ਮੈਨੂੰ ਨਹੀਂ ਪਤਾ ਮੀਡੀਆ 'ਚ ਆਈ ਕਿ ਨਹੀਂ ਆਈ, ਤਾਂ ਮੈਂ ਉੱਥੇ ਸਭ ਤੋਂ ਵੱਧ ਜੇ ਲੜਾਈ ਹੋਈ ਮੇਰੀ ਕਿਸੇ ਚੀਜ਼ ਨਾਲ, ਤੂੰ ਤੂੰ ਮੈਂ ਮੈਂ ਹੋਈ ਅਫਸਰਾਂ ਨਾਲ, ਤਾਂ ਮੇਰੀ ਇਸ ਕਰਕੇ ਹੋਈ। ਬਾਕੀ ਛੱਡੋ, ਮੇਰੀ ਆਪਦੀ ਗੱਡੀ ਦੋ ਵਾਰ ਵੱਜੀ ਆ ਇੱਥੇ। ਮਤਲਬ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਦਾ, ਮੇਰੀ ਆਪਦੀ ਗੱਡੀ ਦੋ ਵਾਰ ਵੱਜੀ ਆ। ਤੇ ਉਹਨਾਂ ਦੀ ਜਿਹੜਾ ਉਹ ਠੇਕੇਦਾਰ ਸੀਗਾ, ਉਹ ਮੇਰੇ ਕੋਲ ਆਇਆ ਸੀਗਾ ਵੀ ਮੇਰੀ ਜੀ ਪੈਂਡਿੰਗ ਪਈ ਆ ਪੇਮੈਂਟ। ਤੇ ਪਹਿਲਾਂ ਮੈਨੂੰ ਇਹ ਲੱਗਿਆ ਸੀ, ਮੈਂ ਕਿਹਾ ਇਹ ਵੀਹ ਪੱਚੀ ਲੱਖ ਦਾ ਪ੍ਰੋਜੈਕਟ ਹੋਊਗਾ। ਤਾਂ ਜਦੋਂ ਉਹਨੇ ਮੈਨੂੰ ਪੈਂਡਿੰਗ ਪੇਮੈਂਟ ਪੁੱਛੀ ਤਾਂ ਉਹ ਕਹਿੰਦਾ ਇਹ ਅੱਸੀ ਲੱਖ ਦੇ ਬਣੇ ਨੇ। ਤਾਂ ਮੈਂ ਹੈਰਾਨ ਹੋ ਗਿਆ ਵੀ ਅੱਸੀ ਲੱਖ ਦੇ ਕਿਵੇਂ ਬਣੇ। ਪਰ ਫਿਰ ਮੈਂ ਉਹਦੇ ਕਾਗਜ਼ ਕਢਾਏ, ਜਿਹੜੇ ਕਾਗਜ਼ ਕਢਾਏ ਉਹ ਦੇਖ ਕੇ ਮੈਂ ਫਿਰ ਹੈਰਾਨ ਹੋਇਆ ਵੀ ਉਹ ਕਾਗਜ਼ਾਂ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਲੋਕਲ ਇੱਥੋਂ ਦੇ ਅਫਸਰਾਂ ਨੇ, ਮੋਗੇ ਦਿਆਂ ਨੇ, ਨਾ ਮੰਤਰੀ ਸਾਹਿਬ ਤੋਂ ਪੁੱਛਿਆ, ਨਾ ਕਿਸੇ ਤੋਂ ਪਰਮਿਸ਼ਨ ਲਈ, ਨਾ ਸਾਡੇ ਤੋਂ ਕਿਸੇ ਤੋਂ ਪੁੱਛਿਆ। ਤਾਂ ਜਦੋਂ ਪਤਾ ਲੱਗਿਆ ਉਹਨਾਂ ਦੇ ਵਿੱਚੋਂ ਕੋਈ ਸਪੀਡ ਬ੍ਰੇਕਰ ਵੀਹ ਲੱਖ ਦਾ, ਕੋਈ ਪੱਚੀ ਦਾ, ਇੱਕ ਸਪੀਡ ਬ੍ਰੇਕਰ ਉਨਤਾਲੀ ਲੱਖ ਦਾ, ਤਾਂ ਤੀਹ ਤੀਹ ਚਾਲੀ ਚਾਲੀ ਲੱਖ ਦਾ ਇਹ ਇਹਨਾਂ ਨੇ ਇੱਕ ਸਪੀਡ ਬ੍ਰੇਕਰ ਪਾਇਆ। ਤੇ ਜੇ ਆਪਾਂ ਮੋਟੇ-ਮੋਟੇ ਤੌਰ ਤੇ ਮੈਂ ਹਿਸਾਬ ਲਾਵਾਂ, ਨਿੱਜੀ ਤੌਰ ਤੇ ਬਣਾਉਣਾ ਹੋਵੇ, ਤੇ ਮੈਨੂੰ ਲੱਗਦਾ ਇਹ ਡੇਢ ਕੁ ਲੱਖ ਰੁਪਏ ਦਾ ਕੰਮ ਆ। ਤਾਂ ਉਹਦੀ ਮੈਂ ਮੰਤਰੀ ਸਾਹਿਬ ਨੂੰ ਦੱਸਿਆ, ਜਦੋਂ ਸਾਰਿਆਂ ਦੇ ਸਾਡੇ ਡੀ ਸੀ ਸਾਹਿਬ ਬੈਠੇ ਸੀਗੇ, ਏ ਡੀ ਸੀ ਬੈਠੇ ਸੀਗੇ, ਸਾਡੇ ਤਮਾਮ ਅਧਿਕਾਰੀ ਪੀ ਡਬਲਿਊ ਡੀ ਦੇ ਚੀਫ ਬੈਠੇ ਸੀਗੇ, ਜਦੋਂ ਮੈਂ ਇਹ ਗੱਲ ਕੀਤੀ ਤਾਂ ਉਹਦੀ ਮੈਂ ਇਨਕੁਆਇਰੀ ਖੁਲਾਈ ਆ, ਉਹਦੀ ਅਸੀਂ ਬਕਾਇਦਾ ਇਨਕੁਆਇਰੀ ਕਰ ਰਹੇ ਹਾਂ। ਜਿਹੜੇ ਉਹਦੇ ਫੰਡ ਨੇ, ਫੰਡ ਮੈਂ ਸਾਰੇ ਰੋਕਤੇ ਆ। ਇਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਜਿੱਥੇ ਅਸੀਂ ਸਪੀਡ ਬ੍ਰੇਕਰ ਲਾਵਾਂਗੇ ਉੱਥੇ ਦੋ ਸੌ ਮੀਟਰ ਪਹਿਲਾਂ ਅਸੀਂ ਬਾਰਾਂ ਸਾਈਨ ਬੋਰਡ ਲੱਗਣਗੇ। ਤੇ ਉੱਥੇ ਉਹਨਾਂ ਨੇ ਮੈਨੂੰ ਮੀਟਿੰਗ 'ਚ ਕਿਹਾ, ਕਹਿੰਦੇ ਜੀ ਬਾਰਾਂ ਸਾਈਨ ਬੋਰਡ ਲਾਏ ਨੇ। ਤੇ ਮੈਂ ਉਹਨਾਂ ਨੂੰ ਫੋਟੋ ਦਿਖਾਤੀ, ਮੈਂ ਕਿਹਾ ਮੈਂ ਸਵੇਰੇ ਲੰਘ ਕੇ ਆਇਆ, ਦੋ ਦੋ ਵੀ ਨਹੀਂ ਲਾਏ ਤੁਸੀਂ, ਇੱਕ ਇੱਕ ਸਾਈਨ ਬੋਰਡ ਲਾਇਆ, ਉਹ ਵੀ ਛੋਟਾ ਜਿਹਾ ਬੋਰਡ ਲਾ ਕੇ ਵਿੱਚ ਲਿਖਤਾ ਚਾਲੀ। ਹੁਣ ਲੋਕਾਂ ਨੂੰ ਕੀ ਪਤਾ ਆਪਣੇ ਪਿੰਡਾਂ ਦਿਆਂ ਨੂੰ, ਆ ਬੋਰਡ ਲਾ ਕੇ ਚਾਲੀ ਲਿਖਤਾ ਤੁਸੀਂ ਇੱਥੇ ਵੀ ਚਾਲੀ ਦੀ ਕਦੋਂ ਸਪੀਡ ਆ, ਤੇ ਜਦੋਂ ਨੂੰ ਉਹ ਬੋਰਡ ਆਉਂਦਾ ਉਦੋਂ ਨੂੰ ਤਾਂ ਥੱਲੇ ਸਪੀਡ ਬ੍ਰੇਕਰ ਆ ਜਾਂਦਾ। ਤਾਂ ਇਹ ਤਮਾਮ ਸਵਾਲ ਮੈਂ ਉਹਨਾਂ ਨੂੰ ਕੀਤੇ ਨੇ, ਇਹਦੀ ਮੈਂ ਇਨਕੁਆਇਰੀ ਆਲਰੇਡੀ ਖੁਲਾਈ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਜਿਹੜਾ ਉਹਨਾਂ ਦਾ ਤਰਕ ਸੀਗਾ ਉਹ ਇਹ ਸੀਗਾ, ਉਹ ਕਹਿੰਦੇ ਜੀ ਇਹ ਤਾਂ ਅਸੀਂ ਅਜੇ ਵੀਹ ਪਰਸੈਂਟ ਕੰਮ ਕੀਤਾ ਪੂਰਾ, ਇਹਨੂੰ ਅਸੀਂ ਕਲਰ ਕਰਨਾ, ਇਹਦੇ ਉੱਤੇ ਲਾਈਟਿੰਗ ਲਾਉਣੀ ਆ, ਇਹਦੇ 'ਤੇ ਅਸੀਂ ਸਾਈਡਾਂ 'ਤੇ ਜਿਹੜੀ ਸੜਕ ਆ, ਸੜਕ ਸਾਈਡਾਂ ਤੋਂ ਪੱਚੀ ਪੱਚੀ ਤੀਹ ਤੀਹ ਫੁੱਟ ਦੂਰ ਤੱਕ ਉਹ ਅਸੀਂ ਪੱਟ ਕੇ ਉੱਥੇ ਰੇਲਿੰਗ ਲਾਉਣੀ ਆ, ਵੱਡੀ ਉੱਚੀਆਂ ਰੇਲਿੰਗ ਲਾਉਣੀਆਂ ਨੇ। ਵੀ ਜਿਹੜਾ ਤੁਸੀਂ ਤੁਹਾਨੂੰ ਪ੍ਰੋਜੈਕਟ ਦਿਖ ਰਿਹਾ ਇਹ ਲਗਭਗ ਪੰਦਰਾਂ ਕੁ ਵੀਹ ਪਰਸੈਂਟ ਪ੍ਰੋਜੈਕਟ ਕੰਪਲੀਟ ਹੋਇਆ ਅਤੇ ਸਾਡਾ ਅੱਸੀ ਪਰਸੈਂਟ ਪ੍ਰੋਜੈਕਟ ਰਹਿੰਦਾ। ਵੀ ਜਦੋਂ ਸਾਰਾ ਇਹ ਕਹਿੰਦੇ ਤੁਸੀਂ ਬਣਿਆ ਤਾਂ ਉਦੋਂ ਤੁਹਾਨੂੰ ਵਾਕਈ ਲੱਗੂਗਾ ਇਹ 'ਤੇ ਦਸ ਪੰਦਰਾਂ ਲੱਖ ਰੁਪਈਆ, ਤੀਹ ਚਾਲੀ ਲੱਖ ਲੱਗਿਆ। ਪਰ ਮੈਨੂੰ ਉਹਨਾਂ ਦੀ ਇਹ ਗੱਲ ਬਿਲਕੁਲ ਜਾਇਜ਼ ਨਹੀਂ ਲੱਗੀ। ਉੱਥੇ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਵੀ ਮੇਰੀ ਅਫਸਰ ਨਾਲ ਇੱਥੋਂ ਤੱਕ ਤਲਖੀ ਹੋ ਗਈ, ਮੈਂ ਕਿਹਾ ਵੀ ਜਾਂ ਤਾਂ ਮੈਂ ਅਸਤੀਫਾ ਦਿੰਦਾ। ਉਹ ਕਹਿੰਦੇ ਵੀ ਦੋ ਮਹੀਨੇ ਦਾ ਪ੍ਰੋਜੈਕਟ ਸੀ ਸਾਡਾ, ਦੋ ਮਹੀਨੇ ਹੋਏ ਨੇ ਚੱਲੇ ਨੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਹਿਸਾਬ ਨਾਲ ਅੱਠ ਮਹੀਨੇ ਹੋ ਗਏ। ਉਹ ਕਹਿੰਦੇ ਨਹੀਂ ਦੋ ਮਹੀਨੇ ਹੋਇਆ। ਮੈਂ ਕਿਹਾ ਜਾਂ ਤੂੰ ਅਸਤੀਫਾ ਦੇ ਦੇ, ਨਹੀਂ ਮੈਂ ਦਿੰਦਾ। ਮੈਂ ਪੇਜ ਦਿੱਤਾ ਸੀ ਉਹਨੂੰ, ਤੁਸੀਂ ਦੇਖਿਓ ਜੇ ਉੱਤੇ ਹੁਣ ਵੀਡੀਓ ਨਿਕਲਦੀ ਆ। ਮੈਂ ਕਿਹਾ ਤੂੰ ਇੱਥੇ ਲਿਖ ਦੇ, ਮੈਂ ਵੀ ਇੱਥੇ ਲਿਖ ਦਿੰਦਾ। ਫਿਰ ਉਹਨਾਂ ਨੂੰ ਉਹ ਗੱਲ ਦਾ ਜਵਾਬ ਨਹੀਂ ਆਇਆ ਹੈਗਾ ਅਤੇ ਮੇਰੀ ਮੈਂ ਇਨਕੁਆਇਰੀ ਖੁਲ੍ਹਾਤੀ ਉਹਨਾਂ ਦੀ, ਮੈਂ ਪੂਰੀ ਇਨਕੁਆਇਰੀ ਕਰੂੰਗਾ। ਜਿਹੜਾ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਜੇ ਪੈਸਾ ਕੋਈ ਵੀ ਕਿਸੇ ਵੀ ਅਫਸਰ ਦੀ ਗਲਤੀ ਕਰਕੇ ਨਜਾਇਜ਼ ਲੱਗਦਾ ਤਾਂ ਉਹਦਾ ਜ਼ਿੰਮੇਵਾਰੀ ਸਾਡੀ ਆ, ਅਸੀਂ ਰਾਖੀ ਕਰਨੀ ਆ ਅਤੇ ਸਾਡਾ ਕਿਸੇ ਨਾਲ ਕੋਈ ਯਾਰੀ ਦੋਸਤੀ ਨਹੀਂ ਗੀ ਅਤੇ ਅਸੀਂ ਸਾਰਿਆਂ ਦੀ ਇਨਕੁਆਇਰੀ ਕਰਾ। ਮੈਨੂੰ ਜਿਹੜੀਆਂ ਹਲਕੇ 'ਚੋਂ ਸ਼ਿਕਾਇਤਾਂ ਆਉਂਦੀਆਂ ਹੁੰਦੀਆਂ ਸੀਗੀਆਂ ਵੀ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਗੜਬੜ ਸੀਗੀ, ਤਾਂ ਮੈਂ ਉਹਦੀ ਕੰਪਲੇਂਟ ਵੀ ਕੀਤੀ ਸੀਗੀ, ਉਹਦਾ ਮੈਂ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਲਾਇਆ ਸੀਗਾ। ਅਤੇ ਉਹਦੇ ਕਰਕੇ ਕੱਲ੍ਹ ਇੱਕ ਸਾਡੀ ਜਲੰਧਰ ਤੋਂ ਜਿਹੜਾ ਡਿਪਾਰਟਮੈਂਟ ਹੈੱਡ ਆ ਉੱਥੋਂ ਇੱਕ ਟੀਮ ਬਣ ਕੇ ਆਈ ਆ। ਉਹਨਾਂ ਨੇ ਨਵੰਬਰ, ਦਸੰਬਰ, ਜਨਵਰੀ, ਫਰਵਰੀ ਇਹ ਜਿਹੜੇ ਪੰਜ ਮਹੀਨੇ ਆ ਇਹਨਾਂ ਦੀਆਂ ਜਿੰਨੀਆਂ ਰਜਿਸਟਰੀਆਂ ਆਪਣੇ ਬਾਘੇ ਪੁਰਾਣੇ ਦੇ ਵਿੱਚ ਹੋਈਆਂ ਨੇ, ਉਹ ਤਿੰਨ ਦਿਨ ਉਹਨਾਂ ਨੇ ਇੱਥੇ ਰਹਿਣਾ। ਕੱਲ੍ਹ ਆਏ ਸੀ, ਹੋ ਸਕਦਾ ਅੱਜ ਵੀ ਹੋਣ, ਕੱਲ੍ਹ ਨੂੰ ਵੀ ਹੋਣਗੇ, ਮੈਨੂੰ ਨਹੀਂ ਪਤਾ ਵੀ ਮੀਡੀਆ ਨਾਲ ਜਦੋਂ ਕੋਈ ਟੀਮ ਇਨਕੁਆਇਰੀ ਕਰਨ ਆਉਂਦੀ ਹੈ ਗੱਲ ਕਰਦੀ ਹੈ ਕਿ ਨਹੀਂ। ਜੇ ਕਰਦੀ ਆ ਤਾਂ ਤੁਸੀਂ ਉਹਨਾਂ ਕੋਲ ਗੱਲ ਵੀ ਕਰਿਓ ਅਤੇ ਆਪਾਂ ਜਿਹੜੀਆਂ ਰਜਿਸਟਰੀਆਂ ਹੋਈਆਂ ਜਿੱਥੇ ਗੜਬੜ ਹੁੰਦੀ ਆ ਅਸੀਂ ਉਹਦੀ ਪੂਰੀ ਇਨਕੁਆਇਰੀ ਕਰਾਵਾਂਗੇ ਅਤੇ ਉਹਦੇ ਜੋ ਵੀ ਰਿਜ਼ਲਟ ਨਿਕਲਣਗੇ ਉਹ ਤੁਹਾਡੇ ਸਾਹਮਣੇ ਕਰਾਂਗੇ।
ਧੰਨਵਾਦ।
ਇੱਕ ਐਮ ਐਲ ਏ ਸਾਹਿਬ, ਬੇਨਤੀ ਹੈ ਵੀ ਆਪਣੇ ਨਾ।
ਆਪਣਾ ਕੋਈ ਨਾ, ਚਲੋ।
ਬਸ।